ਦਿੱਤੇ ਗੁਰੂ ਕੇ ਦੁਲਾਰਿਆਂ ਨੇ।
ਆਉਂਦੇ ਫੌਜੀਆਂ ਦੇ ਸੱਥਰ ਵਿਛਾ ਦਿੱਤੇ ਗੁਰੂ ਕੇ ਦੁਲਾਰਿਆਂ ਨੇ। ਆਉਂਦੇ ਫੌਜੀਆਂ
ਦੇ ਮੰਦੇ ਹਾਲ ਨੂੰ।
ਲੰਬੇ ਤੱਕ ਫੌਜੀਆਂ ਦੇ ਮੰਦੇ ਹਾਲ ਨੂੰ।
ਐਸੇ ਗੁਰਮੁਖਾਂ ਨੇ ਹੱਥ ਸੀ ਵਿਖਾ ਦਿੱਤੇ ਗੁਰੂ ਕੇ ਦੁਲਾਰਿਆਂ ਨੇ।
ਆਉਂਦੇ ਫੌਜੀਆਂ ਦੇ ਸੱਥਰ ਵਿਛਾ ਦਿੱਤੇ ਗੁਰੂ ਕੇ ਦੁਲਾਰਿਆਂ ਨੇ। ਆਉਂਦੇ ਫੌਜੀਆਂ ਦੇ ਸੱਥਰ ਵਿਛਾ ਦਿੱਤੇ।
ਸੰਗਤ ਜੀ, ਹਜ਼ਾਰਾਂ ਦੀ ਗਿਣਤੀ ਤੇ ਅਗਾੜੀ 250 ਸਿੰਘ। ਦਿਲ ਹੀ ਬਣਾਉਣਾ ਬੜਾ ਔਖਾ ਹੈ। 250 ਬੰਦਿਆਂ ਨੇ 1000 ਬੰਦੇ ਨਾਲ ਨਹੀਂ ਲੜਨਾ, ਲੱਖ ਨਾਲ ਨਹੀਂ ਲੜਨਾ। 6 ਲੱਖ ਫੌਜ ਚਾੜ੍ਹੀ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਿੰਨੇ ਰਾਜਾਂ ਦੀ ਫੌਜ ਚਾੜ੍ਹੀ, ਪਰ ਅਗਾੜੀ ਪੂਰੇ ਗੁਰੂ ਦੇ ਸਿੱਖ ਸੀ। ਜਿੰਨੀ ਦੇਰ ਜਾਨ ਦਾ ਕਤਰਾ ਕਤਰਾ ਬਾਕੀ ਸੀ, ਓਨੀ ਦੇਰ ਪਰਕਰਮਾ। ਸਾਲਾਨਾ ਯਾਦ ਆਪ ਜੀ ਮਨਾ ਰਹੇ ਹੋ। ਤਨ ਮਨ ਧਨ ਕਰਕੇ ਤੁਸਾਂ ਸੇਵਾਵਾਂ ਕੀਤੀਆਂ। ਪ੍ਰਧਾਨ ਜੀ ਸਰਦਾਰ ਪਰਵਿੰਦਰ ਸਿੰਘ ਜੀ ਚਾਹਲ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਸਰਪੰਚ ਸਰਦਾਰ ਮਨਜੀਤ ਸਿੰਘ ਜੀ ਮਾਧੋ ਝੰਡਾ, ਜੋ ਆਪਣੇ ਗ੍ਰਹਿ ਵਿਖੇ ਔਰ ਰਿਸ਼ਤੇਦਾਰਾਂ ਦੇ ਵਿੱਚ ਵੀ ਆਪਣੇ ਜਥੇ ਨੂੰ ਸੇਵਾ ਦਿੰਦੇ ਰਹਿੰਦੇ ਆ। ਧੰਨਵਾਦ ਹੈ ਭਾਜੀ ਹੋਣਾਂ ਦਾ। ਅਤੇ ਸਰਦਾਰ ਮੁਖਜੀਤ ਸਿੰਘ ਜੀ ਚਾਹਲ, ਜਿਨ੍ਹਾਂ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਾ ਨਾਮ ਹੈ ਗੁਰਦੁਆਰਾ ਸਾਹਿਬ ਦਾ ਨਾਮ। ਦਾਸ ਮਨਜੀਤ ਸਿੰਘ, ਸਰਪੰਚ ਪਿੰਡ ਮਾਧੋ ਝੰਡਾ। ਅੱਜ ਸਾਡੇ ਸੰਤ ਮਹਾਰਾਜ ਸੰਤ ਬਾਬਾ ਸੰਤ ਰਾਮ ਜੀ ਦੀ ਸਾਲਾਨਾ ਬਰਸੀ ਆ, ਜੋ ਕਿ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਆ ਬਹੁਤ ਧੂਮ ਧਾਮ ਨਾਲ। ਇੱਥੇ ਇਲਾਕੇ ਦੀਆਂ ਸੰਗਤਾਂ ਵੀ ਬਹੁਤ ਪਹੁੰਚਦੀਆਂ ਹੁੰਮ ਹੁਮਾ ਕੇ। ਸੰਗਤਾਂ ਦਾ ਆਸ਼ੀਰਵਾਦ ਇਹਨਾਂ ਵਾ, ਦੂਰੋਂ ਦੂਰੋਂ ਸੰਗਤਾਂ ਆਣ ਕੇ ਖੁਸ਼ੀਆਂ ਪ੍ਰਾਪਤ ਕਰਦੇ ਇੱਥੇ। ਅਸੀਂ ਬਹੁਤ ਬਹੁਤ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ। ਜਿੰਨੀ ਵੀ ਸੰਗਤ ਆਈ ਆ, ਉਹਨਾਂ ਦਾ ਕਦਮ ਕਦਮ ਅਸੀਂ ਸਿਰ ਮੱਥੇ ਲੈਂਦੇ ਹਾਂ। ਹਾਂਜੀ, ਇਹ ਸਾਡਾ ਜਿਹੜਾ ਸੰਤ ਰਾਮ ਜੀ ਦਾ ਸਾਲਾਨਾ ਬਰਸੀ ਹੁੰਦੀ ਨਾ, ਹਾੜ ਦੀ ਸੰਗਰਾਂਦ ਵਾਲੇ ਦਿਨ ਹੁੰਦੀ ਆ। ਹਰ ਸਾਲ ਦੀ ਤਰ੍ਹਾਂ ਇਹ ਹਾੜ ਦੀ ਸੰਗਰਾਂਦ ਵਾਲੇ ਦਿਨ ਹੀ ਹੁੰਦੀ ਆ।
ਹਾਂਜੀ। ਹਾਂ, ਇੱਥੇ ਇਲਾਕੇ ਦੇ ਨਗਰ, ਜਿੰਨੇ ਵੀ ਇਲਾਕੇ ਦੇ ਨਗਰ ਨਿਵਾਸੀ ਆ ਨਾ, ਸਾਨੂੰ ਵੱਧ ਚੜ੍ਹ ਕੇ ਸਾਥ ਦਿੰਦੇ ਆ। NRI ਵੀਰਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ। ਆਹ ਤੁਸੀਂ ਦੇਖੀ ਹੋਣੀ ਆ, ਬਾਹਰ ਵੱਡੀ ਬਿਲਡਿੰਗ ਬਣੀ ਆ, ਇਹ ਸਾਡੇ ਪਿੰਡ ਦੇ ਸਰਬੰਸ ਸਿੰਘ ਵਲੈਤੀਏ ਦੇ ਸੁਪੁੱਤਰ ਨੇ ਬਣਾਈ ਆ, ਸਵਰਨ ਸਿੰਘ ਨੇ। ਘੱਟੋ ਘੱਟ 25 ਲੱਖ ਰੁਪਈਆ ਉਸ ਤੇ ਲਾਇਆ ਉਹਨਾਂ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਗੁਰਦੁਆਰਾ ਸਾਹਿਬ ਵਾਸਤੇ ਨਾ ਅਸੀਂ ਪਿਛਲੇ ਸਾਲ 2 ਕਨਾਲ ਜ਼ਮੀਨ ਲਈ ਸੀਗੀ, ਜੋ ਕਿ ਸਾਰੇ NRI ਵੀਰਾਂ ਤੇ ਪਿੰਡ ਦੇ ਨਗਰ ਨਿਵਾਸੀਆਂ, ਇਲਾਕੇ ਦੇ ਲੋਕਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ। ਮਾਇਆ ਦੇ ਵਿੱਚ ਬਹੁਤ ਜ਼ਿਆਦਾ ਸਾਡਾ ਸਹਿਯੋਗ ਕੀਤਾ। NRI ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿੰਨੀ ਵੀ ਸੰਗਤ ਆਈ ਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਆਖਦੇ ਹਾਂ ਸਰਬੱਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਬਾਕੀ 3 ਦਿਨ ਤੋਂ ਸਾਡੇ ਪਿੰਡ ਗੁਰੂ ਘਰ ਦੇ ਵਿੱਚ ਸੰਤਾਂ ਦੇ ਪ੍ਰੋਗਰਾਮ ਅਖੰਡ ਪਾਠ ਸਾਹਿਬ ਰੱਖਿਆ ਸੀਗਾ। 3 ਦਿਨ ਤੋਂ ਲਗਾਤਾਰ ਲੰਗਰ ਅਟੁੱਟ ਵਰਤ ਰਿਹਾ ਹੈ। ਚਾਹ ਪਕੌੜਿਆਂ ਦਾ ਲੰਗਰ ਸੀ ਅੱਜ, ਮਠਿਆਈ ਵੀ ਚੱਲਣ ਡਈ ਆ ਤੇ ਸਾਰਾ ਹੁਣ ਦਾਲਾਂ ਸਬਜ਼ੀਆਂ ਖੁੱਲ੍ਹੇ ਲੰਗਰ ਅਟੁੱਟ ਵਰਤਣਗੇ। ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ, ਜਿੰਨੀ ਵੀ ਸੰਗਤ ਆਈ ਆ, ਜੋ ਵੀ ਆਇਆ ਵਾ, ਸਾਰੇ ਜਲ ਪਾਣੀ ਦੀ ਛਬੀਲ ਵੀ ਲੱਗੀ ਤੁਸੀਂ ਦੇਖੀ ਆ, ਠੰਡਿਆਂ ਦੀ ਵੀ ਛਬੀਲ ਨੌਜਵਾਨਾਂ ਮੁੰਡਿਆਂ ਲਾਈ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰਦੁਆਰਾ, ਇਸ ਗੁਰਦੁਆਰਾ ਸਾਹਿਬ ਵਿੱਚ ਸਭ ਤੋਂ ਵੱਡੇ ਸੰਤ ਬਾਬਾ ਸੰਧਿਆ ਦਾਸ ਜੀ, ਉਹਨਾਂ ਤੋਂ ਬਾਅਦ ਜਿਨ੍ਹਾਂ ਦੀ ਅੱਜ ਬਰਸੀ ਮਨਾ ਰਹੇ ਆ ਸੰਤ ਰਾਮ ਜੀ ਬਾਬਾ ਜੀ, ਤੇ ਇੱਕ ਸੰਤ ਬਾਬਾ ਸਾਡੇ ਰਹੇ ਆ ਫਲਗੂ ਦਾਸ ਜੀ, ਉਹਨਾਂ ਨੇ ਵੀ ਸਾਡੇ ਘੱਟੋ ਘੱਟ 20 ਸਾਲ ਸੇਵਾ ਕੀਤੀ ਗੁਰੂ ਘਰ ਦੀ। ਉਹਨਾਂ ਦੀ ਬਹੁਤ ਬਹੁਤ, ਉਹਨਾਂ ਦੀ ਬਰਸੀ ਸਿਆਲ ਨੂੰ ਹੁੰਦੀ ਆ 16 ਮੱਘਰ ਨੂੰ, ਤੇ ਉਹਨਾਂ ਦਾ ਸਿਆਲ ਨੂੰ ਬਹੁਤ ਵੱਡਾ ਸੰਤਾਂ ਦਾ ਕਰਕੇ ਉਦੋਂ ਅੱਜ ਨਾਲੋਂ ਵੀ ਇਕੱਠ ਜ਼ਿਆਦਾ ਹੁੰਦਾ। ਅਸੀਂ ਹੁਣ ਬਾਬਾ ਸੰਤ ਰਾਮ ਦੀ, ਇਸ ਵਾਰ ਬਾਬੇ ਸੰਤ ਰਾਮ ਜੀ ਦੀ ਬਰਸੀ ਮਨਾ ਰਹੇ ਹਾਂ। ਸਾਰੀ ਸੰਗਤ ਤੁਸੀਂ ਦੇਖੀ ਆ, ਇਲਾਕੇ ਦੇ ਲਾਗਲੇ ਪਿੰਡਾਂ ਤੋਂ ਬਹੁਤ ਦੂਰੋਂ ਦੂਰੋਂ ਸੰਗਤ ਆਈ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨ ਧੰਨ ਬਾਬਾ ਸੰਤ ਰਾਮ ਜੀ, ਧੰਨ ਧੰਨ ਬਾਬਾ ਸੰਧਿਆ ਦਾਸ ਜੀ, ਧੰਨ ਧੰਨ ਬਾਬਾ ਫਰਗੂ ਦਾਸ ਜੀ ਦਾ ਡੇਰਾ। ਇੱਥੇ ਸਾਲ ਦੇ ਵਿੱਚ ਦੋ ਬਹੁਤ ਵਧੀਆ ਪ੍ਰੋਗਰਾਮ ਹੁੰਦੇ ਆ, ਬਾਬਾ ਜੀ ਦੇ ਮੇਲੇ ਹੁੰਦੇ ਆ ਦੋ। ਅੱਜ ਹਾੜ ਦੀ ਸੰਕਰਾਂਤ ਤੇ ਵੀ ਪਹਿਲੇ ਦਿਨ ਹੁੰਦਾ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾਂਦਾ। ਬੜੀ ਧੂਮ ਧਾਮ ਨਾਲ ਮੇਲਾ ਸੰਤਾਂ ਦਾ ਦਿਨ ਮਨਾਇਆ ਜਾਂਦਾ। ਸਾਰੇ ਇਲਾਕੇ ਦੀਆਂ ਸੰਗਤਾਂ, ਪਿੰਡ ਮਾਧੋ ਝੰਡੇ ਦੀਆਂ ਸੰਗਤਾਂ, ਸਾਰੇ ਰਲ ਮਿਲ ਕੇ ਬੜੇ ਪਿਆਰ ਦੇ ਨਾਲ ਇਹ ਦਿਨ ਮਨਾਉਂਦੇ ਆ। ਬਾਹਰ ਦੇਸਾਂ ਪ੍ਰਦੇਸਾਂ ਵਿੱਚ ਵੀ ਜਿੰਨੇ ਪਰਿਵਾਰ ਆ, ਸਾਰੇ ਸੇਵਾ ਕਰਦੇ ਬੜੀ ਨਿਹਚਾ ਨਾਲ। ਮਹਾਰਾਜ ਸਾਰਿਆਂ ਦਾ ਭਲਾ ਕਰੇ, ਸਾਰਿਆਂ ਨੂੰ ਚੜ੍ਹਦੀਆਂ ਕਲਾਂ, ਤੰਦਰੁਸਤੀਆਂ, ਬੱਚਿਆਂ ਨੂੰ ਕਮਾਈਆਂ ਬਖਸ਼ੇ। ਏਦਾਂ ਹੀ ਸੰਗਤਾਂ ਸਦਾ ਮਨਾਉਂਦੀਆਂ ਰਹਿਣ ਪਿਆਰ ਸਵਾਦ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਸੰਧਿਆ ਦਾਸ ਸੁੱਖ ਰੱਖੀਂ, ਸਾਰੇ ਨਗਰ ਤੇ ਚੜ੍ਹਦੀ ਕਲਾ ਰੱਖੀਂ ਮੇਰੇ ਮਾਲਕਾ।